ਤੇ ਕਈਆਂ ਨੇ ਉਗਰਾਹਾਂ ਵਰਗਿਆਂ ਨੂੰ ਪਿੰਡਾਂ 'ਚੋਂ ਭਜਾਤਾ। ਅੱਜ ਖੱਟਰ ਨੇ ਮੋਦੀ ਦੇ ਇਸ਼ਾਰੇ ਤੇ ਲਾਇਆ ਤੇ ਮੋਦੀ ਦਾ ਦੱਲਾ ਬਣਨ ਦਾ ਸਬੂਤ ਦਿੱਤਾ, ਤੇ ਉਹ ਜਿਹਨੂੰ ਏਜੰਟ ਕਹਿੰਦੇ ਸੀ ਉਹ ਆਪਣਾ ਆਪ ਦਰਬਾਰ ਸਾਹਿਬ ਲਈ ਕੁਰਬਾਨ ਕਰ ਗਿਆ। ਅੱਜ ਉਹਦੀਆਂ ਫੋਟੋਆਂ ਵਿਖਦੀਆਂ ਚ ਕਿਸਾਨ ਤੇ ਇਨਸਾਫ ਪਸੰਦ ਲੋਕ ਇਸ ਮੋਦੀ ਦੀ ਅਰਥੀ ਦੇ ਵਿੱਚ ਕਿੱਲ ਠੋਕ ਦੇਣਗੇ। ਸਾਡੀ ਕੌਮ ਜਿਹੜੀ ਆ ਜਿਉਂਦੇ ਦੀ ਪਰਖ ਨਹੀਂ ਕਰਦੀ। ਉਦੋਂ ਕਾਮਰੇਡ ਲਾਣੇ ਦੇ ਮਗਰ ਲੱਗ ਕੇ ਬੜੇ ਸਾਰੇ ਤਖੱਲਸ ਬਾਈ ਦੀਪ ਸਿੱਧੂ ਨੂੰ ਦੇ ਦਿੱਤੇ ਗਏ ਸੀ। ਅੱਜ ਵੀ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਤੋਰੀ ਫੁਲਕਾ ਚਲਾ ਰਹੇ, ਆਪਦੀਆਂ ਦੁਕਾਨਾਂ ਚਲਾਈਆਂ ਹੋਈਆਂ। ਕਾਂ ਸਮੇਂ-ਸਮੇਂ ਤੇ ਜਰਨੈਲਾਂ ਦੀ ਘਾਟ ਮਹਿਸੂਸ ਹੁੰਦੀ ਆ। ਲਾਣੇ ਨੇ ਵੀ ਚਲਾਈਆਂ, ਕੁਝ ਅਖੌਤੀ ਪੰਥਕ ਲੋਕਾਂ ਨੇ ਵੀ ਚਲਾਈਆਂ ਹੋਈਆਂ। ਐਸਐਸਪੀ ਨੇ ਅੱਡੀ ਚੋਟੀ ਦਾ ਜ਼ੋਰ ਲਾਤਾ ਕਿ ਨਹੀਂ ਇਕੱਠ ਹੋਣ ਦੇਣਾ, ਅੰਮ੍ਰਿਤਪਾਲ ਦਾ ਨਾਂ ਨਹੀਂ ਲੈਣਾ। ਉਹ ਜਥੇਬੰਦੀਆਂ ਸਰਕਾਰ ਦੀਆਂ ਦਲਾਲ ਬਣ ਕੇ ਚੱਲ ਰਹੀਆਂ ਕਿ ਇਹ ਨੌਜਵਾਨ ਜਿਹੜੇ ਆ ਇਹ ਇੱਕ ਭਾਂਬੜ ਆ।
ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਅਸੀਂ ਪਹੁੰਚੇ ਖਨੋਰੀ ਬਾਡਰ ਤੇ ਤੇ ਤੁਹਾਨੂੰ ਦਿਖਾ ਰਹੇ ਹਾਂ ਜਿਵੇਂ ਕਿ ਅਰਜਨ ਟਰੈਕਟਰ ਆ, ਸਾਰਿਆਂ ਨਾਲੋਂ ਪਹਿਲੇ ਨੰਬਰ ਤੇ ਇਹ ਟਰੈਕਟਰ ਖੜਾ ਪਰਲੀ ਸਾਈਡ ਤੇ। ਅਸੀਂ ਤੁਹਾਨੂੰ ਦਿਖਾਵਾਂਗੇ ਤਸਵੀਰਾਂ ਦੇ ਵਿੱਚ ਹਰਿਆਣੇ ਦਾ ਬਾਰਡਰ ਆ ਤੇ ਵਾਟਰ ਕੈਨਨ ਲਾ ਕੇ ਹਰਿਆਣੇ ਦੀਆਂ ਫੌਜਾਂ ਖੱਟਰ ਸਰਕਾਰ ਨੇ, ਬੀਜੇਪੀ ਸਰਕਾਰ ਨੇ ਲਾਈਆਂ ਤੇ ਸਾਰਿਆਂ ਨਾਲੋਂ ਮੂਹਰੇ ਖਾਲਸਾ ਦਾ ਟਰੈਕਟਰ ਖੜਾ ਤੇ ਆਪਾਂ ਗੱਲਬਾਤ ਕਰਦੇ ਹਾਂ ਖਾਲਸਾ ਜੀ ਨਾਲ। ਸਤਿ ਸ਼੍ਰੀ ਅਕਾਲ ਖਾਲਸਾ ਜੀ। ਤੇ ਖਾਲਸਾ ਜਿਹੜਾ ਜਿਵੇਂ ਤੁਸੀਂ ਵੇਖ ਰਹੇ ਹੋ ਨਾ, ਇਹ ਖੱਟਰ ਸਰਕਾਰ ਨੇ ਐਤਕਰ ਬਹੁਤ ਵੱਡੀ ਜ਼ਿਆਦਾ ਤਗੜੀ ਬੈਰੀਕੇਡਿੰਗ ਕੀਤੀ ਹੋਈ ਹੈ ਤੇ ਗੋਲੇ ਵੀ ਸਿੱਟੇ ਜਾ ਰਹੇ ਆ ਨਾ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੱਲ ਆਪਣੇ ਕਈ ਨੌਜਵਾਨ ਜ਼ਖਮੀ ਹੋਏ ਆ, ਸ਼ੰਭੂ ਬਾਰਡਰ ਤੇ ਵੀ ਜ਼ਖਮੀ ਹੋਏ ਆ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਸਭ ਤੋਂ ਪਹਿਲਾਂ ਰੰਗਲਾ ਪੰਜਾਬ ਦੇਖ ਰਹੀਆਂ ਸਮੁੱਚੀਆਂ ਸੰਗਤਾਂ ਨੂੰ ਦਾਸ ਦਵਿੰਦਰ ਸਿੰਘ ਹਰੀਏਵਾਲਾ ਵਾਰਸੇ ਪੰਜਾਬ ਜਥੇਬੰਦੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇਹ ਬੈਰੀਕੇਡ ਖੱਟਰ ਨੇ ਮੋਦੀ ਦੇ ਇਸ਼ਾਰੇ ਤੇ ਲਾਇਆ ਤੇ ਮੋਦੀ ਦਾ ਦੱਲਾ ਬਣਨ ਦਾ ਸਬੂਤ ਦਿੱਤਾ, ਮੈਂ ਇਹ ਕਹੂੰਗਾ ਕਿ ਇਹ ਬੈਰੀਕੇਡ ਜਿਹੜੇ ਆ ਸਾਡੇ ਲਈ ਪਹਿਲੀ ਵਾਰ ਨਹੀਂ ਲੱਗੇ, ਕਿਉਂਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਕਦੇ ਇੱਥੇ ਨਾਦਰ ਵਰਗੇ, ਕਦੇ ਅਬਦਾਲੀ ਵਰਗੇ ਤੇ ਕਦੇ ਕੋਈ ਆ ਆ ਕੇ ਸਾਡੇ ਮੂਹਰੇ ਬੈਰੀਕੇਡ ਲਾਉਂਦੇ ਰਹੇ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੀ ਕੌਮ ਦੇ ਵਿੱਚ ਇਹੋ ਜਿਹੇ ਜਜ਼ਬਾਤ ਭਰਤੇ ਆ। ਬੇਸ਼ੱਕ ਇਹਨਾਂ ਨੇ ਸਾਡੀ ਸਿੱਖੀ ਨੂੰ ਉੱਤੋਂ ਕੱਟਤਾ, ਸਾਡੇ ਕੇਸ ਕਤਲ ਕਰਵਾਤੇ, ਪਰ ਅੰਦਰ ਦਾ ਜਜ਼ਬਾ ਜਿਹੜਾ ਤੁਸੀਂ ਕੱਲ ਦੇਖ ਰਹੇ ਸੀ, ਉਹਨਾਂ ਦੇ ਟੀਅਰ ਗੈਸ ਦੇ ਗੋਲੇ ਡਿੱਗ ਰਹੇ ਸੀ ਤੇ ਸਾਡੇ ਨੌਜਵਾਨ ਹੱਥਾਂ ਨਾਲ ਚੁੱਕ ਚੁੱਕ ਕੇ ਗੋਲੇ ਪਿੱਛੇ ਸਿੱਟ ਰਹੇ ਸੀ। ਇਹ ਆ ਪੰਜਾਬੀਆਂ ਦੀ ਗੈਰਤ ਤੇ ਪੰਜਾਬੀਆਂ ਦੀ ਅਣਖ, ਜਿਹਨੂੰ ਦੁਨੀਆ ਦੇ ਲੋਕ ਕੱਲ ਟੀਵੀ ਚੈਨਲਾਂ ਦੇ ਰਾਹੀਂ ਦੇਖ ਰਹੇ ਸੀ। ਤੇ ਕੱਲ ਬਹੁਤ ਸਾਰੇ ਦੇਸ਼ਾਂ ਦੇ ਮੁਖੀ ਜਿਹੜੇ ਇਹ ਸੋਚਦੇ ਹੋਣਗੇ ਕਿ ਕਾਸ਼ ਕਿਤੇ ਇਹ ਪੰਜਾਬ ਤੇ ਸਿੱਖਾਂ ਵਰਗੀ ਕੌਮ ਉਹਨਾਂ ਕੋਲੇ ਹੋਵੇ ਤੇ ਇਹ ਦੇਸ਼ ਨੂੰ ਕੋਈ ਗੁਲਾਮ ਨਹੀਂ ਕਰ ਸਕਦਾ। ਪਰ ਇਹ ਖੱਟਰ ਜਾਂ ਮੋਦੀ ਨੇ ਜਿਹੜਾ ਅੱਜ ਕਿਸਾਨਾਂ ਦੇ ਨਾਲ ਇੱਥੇ ਇੱਕ ਬੈਰੀਕੇਡ ਲਾ ਕੇ ਜਾਂ ਉਹਨਾਂ ਦੀਆਂ ਮੰਗਾਂ ਨਾ ਮੰਨ ਕੇ ਇਹ ਜਿਹੜਾ ਲੜਾਈ ਸ਼ੁਰੂ ਕੀਤੀ ਹੈ, ਇਹ ਲੜਾਈ ਆਉਣ ਵਾਲੀ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਦੇ ਵਿੱਚ ਤੁਹਾਨੂੰ ਦੱਸ ਦੂ ਕਿ ਭਾਂਬੜ ਬਣ ਕੇ ਨਿਕਲੂ ਇੱਥੋਂ ਤੇ ਪੂਰੇ ਭਾਰਤ ਦੇ ਵਿੱਚ ਕਿਸਾਨ ਤੇ ਇਨਸਾਫ ਪਸੰਦ ਲੋਕ ਇਸ ਮੋਦੀ ਦੀ ਅਰਥੀ ਦੇ ਵਿੱਚ ਕਿੱਲ ਠੋਕ ਦੇਣਗੇ।
ਪ੍ਰਧਾਨ ਜੀ, ਜਿਵੇਂ ਆਪਾਂ ਦੇਖਦੇ ਹਾਂ ਨਾ, ਅੱਜ ਬਾਈ ਦੀਪ ਸਿੱਧੂ ਦੀ ਬਰਸੀ ਵੀ ਸੀਗੀ ਤੇ ਪਿਛਲੇ ਜਿਹੜਾ ਮੋਰਚਾ ਹੋਇਆ ਸੀ ਉਸ ਦੇ ਵਿੱਚ ਬਾਈ ਦੀਪ ਸਿੰਘ ਸਾਰੇ ਬੈਰੀਕੇਡ ਤੋੜਤਾ, ਕਿਸਾਨ ਜਥੇਬੰਦੀਆਂ ਤੋਂ ਪਹਿਲਾਂ ਦਿੱਲੀ ਪਹੁੰਚ ਗਿਆ ਸੀਗਾ ਤੇ ਉਸ ਦਿੱਲੀ ਦੀਆਂ ਸਟੇਜਾਂ ਤੋਂ ਬਾਈ ਨੂੰ ਟਾਈਮ ਵੀ ਨਹੀਂ ਦਿੱਤਾ ਗਿਆ ਤੇ ਗਦਾਰ ਦੇ ਥੱਪੇ ਲਾਏ ਗਏ। ਤੇ ਅੱਜ ਉਹਨਾਂ ਵਿੱਚ ਹੀ ਕੁਝ ਜਥੇਬੰਦੀਆਂ ਕਹਿੰਦੀਆਂ ਵੀ ਦੀਪ ਸਿੱਧੂ ਸਹੀ ਸੀਗਾ, ਤੇ ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਦੀਪ ਸਿੱਧੂ ਦੀ ਇਸ ਟਾਈਮ ਘਾਟ ਮਹਿਸੂਸ ਹੁੰਦੀ ਹੈ? ਜੇ ਉਦੋਂ ਹੀ ਦੀਪ ਸਿੱਧੂ ਦੀਆਂ ਗੱਲਾਂ ਮੰਨੀਆਂ ਹੁੰਦੀਆਂ ਤਾਂ ਅੱਜ ਇਹ ਦੁਬਾਰਾ ਮੋਰਚਾ ਲਾਉਣ ਦੀ ਲੋੜ ਨਾ ਪੈਂਦੀ।
ਬਿਲਕੁਲ ਤੁਹਾਡੀ ਗੱਲ ਸਹੀ ਆ ਕਿ ਸਾਡੀ ਕੌਮ ਜਿਹੜੀ ਆ ਜਿਉਂਦੇ ਦੀ ਪਰਖ ਨਹੀਂ ਕਰਦੀ। ਬਾਬਾ ਬੰਦਾ ਸਿੰਘ ਬਹਾਦਰ ਆਇਆ ਸੀ, ਜਿਹਨੇ ਮੁਗਲ ਰਾਜ ਦੀਆਂ ਜੜ੍ਹਾਂ ਪੁੱਟੀਆਂ ਤੇ ਉਹਨੂੰ ਵੀ ਕਈਆਂ ਲੋਕਾਂ ਨੇ ਗਦਾਰ ਕਹਿਤਾ, ਉਹਦੇ ਤੇ ਵੀ ਕਈ ਤਰ੍ਹਾਂ ਦੇ ਐਲੀਗੇਸ਼ਨ ਲੱਗੇ, ਪਰ ਸਮਾਂ ਪੈਣ ਤੇ ਪਤਾ ਲੱਗਾ ਕਿ ਬਾਬਾ ਬੰਦਾ ਬੰਦਾ ਸਿੰਘ ਬਹਾਦਰ ਚਾਰ ਸਾਲ ਦੇ ਪੁੱਤਰ ਦਾ ਕਾਲਜਾ ਮੂੰਹ 'ਚ ਪਵਾਉਣ ਵਾਲਾ ਪੰਥਕ ਸੀ, ਨਾ ਕਿ ਗਦਾਰ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਅੱਖਾਂ ਕੱਢੀਆਂ ਗਈਆਂ, ਬਾਹਾਂ ਵੱਢੀਆਂ ਗਈਆਂ ਤੇ ਫਿਰ ਗਦਾਰ ਕਹਿਣ ਵਾਲਿਆਂ ਦੇ ਮੂੰਹ ਤੇ ਚਪੇੜ ਵੱਜ ਗਈ ਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਇੱਕ ਮਹਾਨ ਬਾਦਸ਼ਾਹ ਮੰਨਿਆ। ਉਦੋਂ ਬਾਅਦ ਮੈਂ ਗੱਲ ਕਰਾਂ, ਸੰਤ ਜਰਨੈਲ ਸਿੰਘ ਹੁਣੇ ਹੁਣੇ ਆਇਆ, ਇਹਨੂੰ ਵੀ ਕਿਸੇ ਨੇ ਕਾਂਗਰਸ ਦਾ ਏਜੰਟ ਕਹਿਤਾ, ਕਿਸੇ ਨੇ ਦਿੱਲੀ ਦਾ ਏਜੰਟ ਕਹਿਤਾ, ਪਰ ਜੋ ਉਸ ਏਜੰਟ ਨੇ ਇੱਕ ਇੱਕ ਦਿਨ ਦੇ ਵਿੱਚ ਦਸ ਦਸ ਹਜ਼ਾਰ ਨੂੰ ਅੰਮ੍ਰਿਤ ਛਕਾਤਾ, ਉਸ ਏਜੰਟ ਨੇ ਇੱਕ ਇੱਕ ਦਿਨ ਦੇ ਵਿੱਚ ਸਿੱਖਾਂ ਦੇ ਵਿੱਚ ਇੱਕ ਇਹੋ ਜਿਹੀ ਲਹਿਰ ਖੜੀ ਕਰ ਦਿੱਤੀ ਕਿ ਜਦੋਂ ਦਿੱਲੀ ਦਰਬਾਰ ਚੜ੍ਹ ਕੇ ਆਇਆ ਤੇ ਉਹ ਜਿਹਨੂੰ ਏਜੰਟ ਕਹਿੰਦੇ ਸੀ ਉਹ ਆਪਣਾ ਆਪ ਦਰਬਾਰ ਸਾਹਿਬ ਲਈ ਕੁਰਬਾਨ ਕਰ ਗਿਆ। ਅੱਜ ਉਹਦੀਆਂ ਫੋਟੋਆਂ ਵਿਕਦੀਆਂ, ਗਦਾਰਾਂ ਦੀਆਂ ਫੋਟੋਆਂ ਨਹੀਂ ਵਿਕਦੀਆਂ, ਗਦਾਰਾਂ ਨੂੰ ਲੋਕੀ ਲਾਹਨਤਾਂ ਪਾਉਂਦੇ ਆ। ਗੱਲ ਤੁਸੀਂ ਦੀਪ ਸਿੱਧੂ ਦੀ ਕੀਤੀ ਆ। ਦੀਪ ਸਿੱਧੂ ਵਿਦੇਸ਼ ਤੋਂ ਪੜ੍ਹਿਆ ਹੋਇਆ, ਉੱਚੀ ਸੋਚ ਰੱਖਣ ਵਾਲਾ, ਪੰਜਾਬ ਦੀ ਨਬਜ ਨੂੰ ਪਹਿਚਾਨਣ ਵਾਲਾ ਇੱਕ ਉਹ ਸਾਨੂੰ ਹੀਰਾ ਮਿਲਿਆ ਸੀ, ਪਰ ਜਿਹਦੀ ਪਹਿਚਾਨ ਪੰਜਾਬੀਆਂ ਨੇ ਉਦੋਂ ਨਹੀਂ ਕੀਤੀ ਕਿਉਂਕਿ ਉਦੋਂ ਕਾਮਰੇਡ ਲਾਣੇ ਦੇ ਮਗਰ ਲੱਗ ਕੇ ਬੜੇ ਸਾਰੇ ਤਖੱਲਸ ਬਾਈ ਦੀਪ ਸਿੱਧੂ ਨੂੰ ਦੇ ਦਿੱਤੇ ਗਏ। ਇਹ ਗਦਾਰ ਆ, ਇਹ ਸਰਕਾਰ ਦੀਆਂ ਏਜੰਸੀਆਂ ਦਾ ਬੰਦਾ ਹੈ, ਪਰ ਏਜੰਸੀਆਂ ਦੇ ਬੰਦੇ ਨੇ ਜਿਹੜੀਆਂ ਗੱਲਾਂ ਇਹਨਾਂ ਨੌਜਵਾਨਾਂ ਦੇ ਦਿਲਾਂ ਤੇ ਉਕਾਰਤੀਆਂ, ਅੱਜ ਵੀ ਇਹ ਕਹਿੰਦੇ ਬਾਈ ਦੀਪ ਨੂੰ ਆਵਾਜ਼ਾਂ ਮਾਰਦੇ ਆ ਕਿ ਕਿਤੇ ਦੀਪ ਸਿੱਧੂ ਵਰਗਾ ਸਾਡੀ ਕਮਾਂਡ ਕਰਨ ਵਾਲਾ ਅੱਜ ਇੱਥੇ ਹੁੰਦਾ ਤੇ ਅੱਜ ਆ ਬੈਰੀਕੇਡ ਜਿਹੜੇ ਆ, ਚੰਦ ਕੁ ਬੰਦੇ ਜਿਹੜੇ ਪੁਲਿਸ ਵਾਲੇ ਖੜੇ ਆ, ਮੈਨੂੰ ਨਹੀਂ ਲੱਗਦਾ ਮੂਹਰੇ ਅੜਦੇ ਇਹ। ਅੱਜ ਇਹ ਮੋਰਚਾ ਕਦੋਂ ਦਾ ਦਿੱਲੀ ਗਿਆ ਹੁੰਦਾ।
ਸਮੇਂ-ਸਮੇਂ ਤੇ ਜਰਨੈਲਾਂ ਦੀ ਘਾਟ ਮਹਿਸੂਸ ਹੁੰਦੀ ਆ। ਉਦੋਂ ਬਾਅਦ ਅੰਮ੍ਰਿਤਪਾਲ ਸਿੰਘ ਆਇਆ, ਉਹਨੂੰ ਫੜ ਕੇ ਜੇਲ੍ਹ ਵਿੱਚ ਬੰਦ ਕਰ ਦਿੱਤਾ। ਕੀ ਕਸੂਰ ਸੀ ਅੰਮ੍ਰਿਤਪਾਲ ਦਾ? ਆਹੀ ਕਸੂਰ ਸੀ ਨਾ ਕਿ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੇ ਲਈ ਉਹਨੇ ਤਹੱਈਆ ਕੀਤਾ। ਪੰਜਾਬ ਦੇ ਨੌਜਵਾਨ ਉਹਨੂੰ ਆਪਣੇ ਹੱਥਾਂ ਦੇ ਉੱਤੇ ਚੁੱਕਣ ਲੱਗ ਪਏ। ਪਰ ਜਿੱਥੇ ਸਰਕਾਰ ਨੂੰ ਨਹੀਂ ਅੰਮ੍ਰਿਤਪਾਲ ਚੰਗਾ ਲੱਗਾ, ਸਾਡੀਆਂ ਪੰਥਕ ਜਥੇਬੰਦੀਆਂ ਨੂੰ ਵੀ ਉਹ ਚੰਗਾ ਨਹੀਂ ਲੱਗਾ, ਜਿਨ੍ਹਾਂ ਦੀਆਂ ਦੁਕਾਨਾਂ, ਜਿਨ੍ਹਾਂ ਦਾ ਤੋਰੀ ਫੁਲਕਾ ਚੱਲਦਾ ਸੀ। ਅੱਜ ਵੀ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਤੋਰੀ ਫੁਲਕਾ ਚਲਾ ਰਹੇ, ਆਪਦੀਆਂ ਦੁਕਾਨਾਂ ਚਲਾਈਆਂ ਹੋਈਆਂ, ਕਾਮਰੇਡ ਲਾਣੇ ਨੇ ਵੀ ਚਲਾਈਆਂ, ਕੁਝ ਅਖੌਤੀ ਪੰਥਕ ਲੋਕਾਂ ਨੇ ਵੀ ਚਲਾਈਆਂ ਹੋਈਆਂ। ਸੱਤਰ ਸਾਲਾਂ ਤੋਂ ਉਹਨਾਂ ਨੇ ਕੌਮ ਦਾ ਕੁਝ ਨਹੀਂ ਸਵਾਰਿਆ। ਜੇ ਸਵਾਰਿਆ ਹੁੰਦਾ ਤੇ ਫਿਰ ਜਦੋਂ ਪੰਜਾਬ ਤੇ ਕੋਈ ਆਫਤ ਆਉਂਦੀ ਆ, ਅੱਜ ਜਿਹੜਾ ਕਿਹੜਾ ਲੀਡਰ ਭਾਵੇਂ ਏ ਬੀ ਸੀ ਡੀ ਜਿਹੜਾ ਮਰਜ਼ੀ ਹੋਵੇ ਬੋਲਦਾ, ਜੇ ਇਹ ਐਡੀ ਕਮਾਂਡ ਕਰਨ ਵਾਲੇ ਹੁੰਦੇ ਤੇ ਪੰਜਾਬ ਦੀ ਅੱਜ ਆਹ ਹਾਲਤ ਨਾ ਹੁੰਦੀ, ਪੰਜਾਬ ਦੇ ਨੌਜਵਾਨਾਂ ਦੀ ਆਹ ਹਾਲਤ ਨਾ ਹੁੰਦੀ। ਪਰ ਅਸਲ ਵਿੱਚ ਵੀਰੋ, ਮੈਂ ਇੱਕੋ ਗੱਲ ਕਹੂੰਗਾ ਕਿ ਸਾਨੂੰ ਉਸ ਦੀਪ ਸਿੱਧੂ ਦੀ ਸੋਚ, ਬਾਈ ਅੰਮ੍ਰਿਤਪਾਲ ਸਿੰਘ ਦੀ ਸੋਚ ਨੂੰ ਅੱਗੇ ਤੋਰਨ ਦੇ ਲਈ ਜਿਸ ਤਰ੍ਹਾਂ ਭਾਨੇ ਸਿੱਧੂ ਨੂੰ ਕੱਲ੍ਹ ਰਿਹਾ ਕਰਾਇਆ, ਉਹ ਕੋਈ ਵੱਡਾ ਮੁੱਦਾ ਨਹੀਂ ਸੀ, ਪਰ ਦੀਪ ਸਿੱਧੂ, ਬਾਈ ਅੰਮ੍ਰਿਤਪਾਲ ਇੱਕ ਬਹੁਤ ਵੱਡਾ ਸਰਕਾਰ ਲਈ ਚੈਲੰਜ ਬਣ ਚੁੱਕਾ ਸੀ। ਆਓ ਉਹਦੀ ਰਿਹਾਈ ਦੇ ਲਈ ਵੀ ਇਕੱਠੇ ਹੋ ਕੇ ਆਪਾਂ ਪਿਛਲੇ ਦਿਨੀ ਅਸੀਂ ਬਾਘੇ ਪੁਰਾਣੇ 'ਚ ਇੱਕ ਇਕੱਠ ਕੀਤਾ ਸੀ ਅੰਮ੍ਰਿਤਪਾਲ ਸਿੰਘ ਦੇ ਉੱਤੇ। ਐਸਐਸਪੀ ਨੇ ਅੱਡੀ ਚੋਟੀ ਦਾ ਜ਼ੋਰ ਲਾਤਾ ਕਿ ਨਹੀਂ ਇਕੱਠ ਹੋਣ ਦੇਣਾ, ਅੰਮ੍ਰਿਤਪਾਲ ਦਾ ਨਾਂ ਨਹੀਂ ਲੈਣਾ। ਪਰ ਜੇਕਰ ਤੁਸੀਂ ਆਪਣੇ ਮਹਾਨ ਯੋਧਿਆਂ ਨੂੰ ਜੇਲ੍ਹਾਂ ਚੋਂ ਰਿਹਾ ਨਹੀਂ ਕਰਵਾਉਂਦੇ ਤੇ ਫਿਰ ਸਾਡੀ ਲੜਾਈ ਜਿਹੜੀ ਆ ਲੜਨ ਦੇ ਲਈ ਇਹੋ ਜਿਹੇ ਜਿਵੇਂ ਅੱਜ ਸਾਨੂੰ ਦਿੱਕਤਾਂ ਆ ਰਹੀਆਂ, ਅੱਜ ਸਾਨੂੰ ਜਰਨੈਲ ਦੀ ਘਾਟ ਮਹਿਸੂਸ ਹੋ ਰਹੀ ਆ, ਤੇ ਇਹ ਘਾਟਾਂ ਮਹਿਸੂਸ ਹੁੰਦੀਆਂ ਰਹਿਣਗੀਆਂ ਵੀਰ ਜੀ।
ਪ੍ਰਧਾਨ ਜੀ, ਇੱਕ ਲਾਸਟ ਸਵਾਲ ਆ, ਜਿਵੇਂ ਕਿ ਕੁਛ ਕੁ ਜਥੇਬੰਦੀਆਂ ਕਿਸਾਨੀ ਦੇ ਹੱਕ ਵਿੱਚ ਇੱਥੇ ਨਹੀਂ ਆਈਆਂ, ਉਹ ਕਹਿੰਦੀਆਂ ਸਾਨੂੰ ਸੁਨੇਹਾ ਦਿਓ ਅਸੀਂ ਫੇਰ ਆਵਾਂਗੇ। ਕੁਛ ਕੁ ਕਾਮਰੇਡ ਜਥੇਬੰਦੀਆਂ ਆਪਾਂ ਇੰਟਰਵਿਊ ਦੇਖੀਆਂ, ਉਹ ਅੱਜ ਵੀ ਦੀਪ ਸਿੱਧੂ ਨੂੰ ਮਾੜਾ ਬੋਲ ਰਹੀਆਂ ਸੀਗੀਆਂ, ਉਹਨਾਂ ਰਿਕਾਰਡਿੰਗ ਵਾਇਰਲ ਹੋ ਰਹੀ ਹੈ ਤੇ ਉਹ ਇੱਥੇ ਕਿਸਾਨਾਂ ਦਾ ਸਾਥ ਦੇਣ ਵਾਸਤੇ ਵੀ ਨਹੀਂ ਆਈਆਂ। ਤੇ ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਜਥੇਬੰਦੀਆਂ ਅੱਜ ਵੀ ਘਰਾਂ ਵਿੱਚ ਬੈਠੀਆਂ, ਸਾਰੇ ਕਿਸਾਨ ਦੇ ਕਿਸਾਨਾਂ ਦੇ ਨੌਜਵਾਨ ਪੁੱਤ, ਬਜ਼ੁਰਗ ਇੱਥੇ ਬਾਰਡਰਾਂ ਤੇ ਸਰਕਾਰ ਨਾਲ ਦੋ ਦੋ ਹੱਥ ਵੇਖ ਰਹੇ ਆ, ਪਰ ਉਹ ਵੱਡੀਆਂ ਵੱਡੀਆਂ ਜਥੇਬੰਦੀਆਂ ਆਪਣੇ ਆਪ ਨੂੰ ਕਹਾਉਣ ਵਾਲੀਆਂ ਅੱਜ ਘਰਾਂ ਦੇ ਵਿੱਚ ਬੈਠੀਆਂ?
ਮੈਂ ਤੁਹਾਨੂੰ ਇਹ ਕਹੂੰਗਾ ਕਿ ਇੱਕ ਭੁਲੇਖਾ ਹੁੰਦਾ, ਅੰਨੇ ਦੇ ਪੈਰ ਥੱਲੇ ਬਟੇਰਾ ਆ ਜੇ ਨਾ ਤੇ ਅੰਨਾ ਕਹਿੰਦਾ ਕਿ ਮੈਂ ਸ਼ਿਕਾਰੀ ਹਾਂ। ਉਹ ਜਥੇਬੰਦੀਆਂ ਸਰਕਾਰ ਦੀਆਂ ਦਲਾਲ ਬਣ ਕੇ ਚੱਲ ਰਹੀਆਂ, ਭਾਵੇਂ ਉਹ ਅੱਜ ਕਿਸੇ ਤਰ੍ਹਾਂ ਦੇ ਬਿਆਨ ਦੇ ਰਹੀਆਂ, ਪਰ ਜੇ ਤੁਸੀਂ ਕਹੋ ਕਿ ਕਾਫਲਾ ਕਾਫਲਾ ਮਰਜੀਵੜੇ ਲੋਕਾਂ ਦੇ ਬਣਦੇ ਵੇਖੇ ਜਾਓ ਤੁਸੀਂ, ਉਹ ਬੈਠੇ ਰਹਿ ਜਾਣੇ ਇਕੱਲੇ ਘਰਾਂ 'ਚ। ਬਿੱਲੀ ਥੈਲਿਓਂ ਬਾਹਰ ਆ ਗਈ ਆ, ਉਹਨਾਂ ਦੀ ਅਸਲੀ ਜਿਹੜੀ ਚਿਹਰਾ ਜਿਹੜਾ ਉਹਨਾਂ ਦਾ ਉਹ ਲੋਕਾਂ ਨੇ ਪੜ੍ਹ ਲਿਆ ਕਿ ਉਹ ਕੌਣ ਲੋਕ ਆ। ਤੇ ਪਰ ਜਿਹੜੇ ਆ ਜਿਹੜੇ ਅੱਜ ਦਿੱਲੀ ਨਾਲ ਟੱਕਰ ਲੈਣ ਵਾ ਜਾ ਰਹੇ ਆ, ਲੋਕਾਂ ਨੇ ਇਹਨਾਂ ਦੇ ਨਾਲ ਖੜਨਾ। ਕੱਲ ਜਦੋਂ ਗੋਲੇ ਡਿੱਗ ਰਹੇ ਸੀ ਨਾ, ਟੀਵੀ ਚੈਨਲਾਂ ਦੇ ਉੱਤੇ ਇਹ ਖਬਰਾਂ ਵਾਇਰਲ ਹੋ ਰਹੀਆਂ ਸੀ ਤੇ ਲੋਕ ਇੱਥੇ ਲੜਨ ਵਾਲੇ ਨੌਜਵਾਨਾਂ ਦੇ ਨਾਲ ਹਮਦਰਦੀ ਰੱਖ ਰਹੇ ਸੀ ਤੇ ਕਈਆਂ ਨੇ ਉਗਰਾਹਾਂ ਵਰਗਿਆਂ ਨੂੰ ਪਿੰਡਾਂ 'ਚੋਂ ਭਜਾਤਾ ਅੱਜ।
ਪ੍ਰਧਾਨ ਜੀ, ਇੱਕ ਤੁਹਾਡਾ ਮੈਂ ਸਵਾਲ ਕੱਟ ਰਿਹਾ ਗੱਲ, ਜਿਵੇਂ ਕਿ ਪਿਛਲੀ ਵਾਰ ਬਾਈ ਦੀਪ ਸਿੱਧੂ ਨੇ ਸਾਰੇ ਮੋਰਚੇ ਖਿਲਾਉਂਦਾ ਗਿਆ, ਉਹਨੇ ਗਾਂਹ ਸਟੇਜ ਵੀ ਲਈ, ਪਰ ਆ ਕੇ ਕਬਜ਼ਾ ਉੱਥੇ ਕੁਝ ਕੁ ਕਾਮਰੇਡ ਜਥੇਬੰਦੀਆਂ ਕਰ ਲੈਂਦੀਆਂ, ਦੀਪ ਸਿੱਧੂ ਨੂੰ ਬੋਲਣ ਤੱਕ ਨਹੀਂ ਦਿੱਤਾ ਜਾਂਦਾ। ਕਿ ਇਸ ਵਾਰ ਵੀ ਤਾਂ ਇਦਾਂ ਨਹੀਂ ਹੋਊਗਾ ਕਿ ਜਿਹੜੀਆਂ ਜਥੇਬੰਦੀਆਂ ਇੱਥੇ ਆਈਆਂ, ਕਿਸਾਨ ਨੌਜਵਾਨ ਆਏ ਆ, ਇਹ ਜਾ ਕੇ ਦਿੱਲੀ ਸਟੇਜਾਂ ਲਾਉਣ ਤੇ ਜਿਹੜੇ ਅੱਜ ਘਰਾਂ ਦੇ ਵਿੱਚ ਬੈਠੇ ਆ ਕਾਮਰੇਡ ਜਥੇਬੰਦੀਆਂ ਉਹ ਆ ਕੇ ਸਟੇਜਾਂ ਮੱਲ ਲੈਣ?
ਨਹੀਂ, ਇਸ ਵਾਰ ਨਹੀਂ ਹੋਊਗਾ, ਕਿਉਂਕਿ ਸਟਾਰਟਿੰਗ ਇਦਾਂ ਦੀ ਹੋਈ, ਜਿਹੜਾ ਸਰਵਣ ਸਿੰਘ ਪੰਧੇਰ ਆ ਮੇਰਾ ਮਿੱਤਰ ਆ ਉਹ, ਤੇ ਉਹ ਪੰਥਕ ਸੋਚ ਚੋਂ ਉੱਭਰਿਆ ਹੋਇਆ ਹੈ।
ਹਾਂਜੀ, ਹੂੰ
ਮੈਨੂੰ ਪਤਾ ਹੈ ਕਿ ਜਦੋਂ ਉਹ ਕੋਰਸ ਕਰ ਰਿਹਾ ਸੀਗਾ ਸਿੱਖ ਪ੍ਰਚਾਰਕ ਦਾ, ਉਦੋਂ ਵੀ ਉੱਥੇ ਉਹਦੀ ਇਹ ਲੜਾਈ ਕੁਝ ਮੁੱਦਿਆਂ ਤੇ ਹੁੰਦੀ ਰਹਿੰਦੀ ਸੀ, ਉਹ ਵਿੱਚੋਂ ਨਿਕਲ ਕੇ ਆਇਆ ਸੀ। ਉਹ ਬੰਦੇ ਜਾਂ ਇਹ ਬੰਦੇ ਜਿਹੜੇ ਆ, ਇਹ ਗੁਰੂ ਨੂੰ ਸਮਰਪਿਤ ਆ। ਤੇ ਦੂਜੀ ਗੱਲ ਮੈਂ ਨੌਜਵਾਨਾਂ ਨੂੰ ਵੀ ਇਹ ਕਹੂੰਗਾ ਕਿ ਇਹ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਸਾਡੀਆਂ ਆਪਸੀ ਇਦਾਂ ਦੀ ਗੱਲ ਜਿਹੜੀ ਆ ਏਜੰਸੀਆਂ ਵੀ ਕਰਵਾਉਂਦੀਆਂ ਰਹਿੰਦੀਆਂ। ਜਿਵੇਂ ਤੁਸੀਂ ਦੱਸਿਆ ਕਿ ਬਾਈ ਦੀਪ ਸਿੱਧੂ ਇੱਥੋਂ ਸਾਰੇ ਬੈਰੀਕੇਡ ਤੋੜਦਾ ਗਿਆ, ਲਾਲ ਕਿਲੇ ਤੇ ਵੀ ਝੰਡਾ ਚੜਾਤਾ ਉਹਨੇ, ਪਰ ਏਜੰਸੀਆਂ ਨੇ ਜਾਂ ਏਜੰਸੀਆਂ ਦੇ ਬੰਦੇ ਕਾਮਰੇਡਾਂ ਨੇ ਸਟੇਜ ਦੇ ਨੇੜੇ ਨਹੀਂ ਉਹਨੂੰ ਆਉਣ ਦਿੱਤਾ, ਉੱਥੇ ਕਬਜ਼ਾ ਕਰ ਲਿਆ। ਉਹ ਦੀਪ ਸਿੱਧੂ ਦੀ ਸਿਆਣਪ ਸੀ ਕਿ ਇਹ ਨੌਜਵਾਨ ਜਿਹੜੇ ਆ ਇਹ ਇੱਕ ਭਾਂਬੜ ਆ, ਇਹਨਾਂ ਦੇ ਮੂਹਰੇ ਨਾ ਤੇ ਕੋਈ ਦੇਸ਼ ਨਾ ਕੋਈ ਪਾਰਟੀ ਟਿਕ ਸਕਦੀ ਆ। ਦੀਪ ਸਿੱਧੂ ਦਾ ਇੱਕ ਇਸ਼ਾਰੇ ਤੇ ਇਹਨਾਂ ਨੇ ਉਹਨਾਂ ਦੀਆਂ ਸਟੇਜਾਂ ਪੁੱਟ ਦੇਣੀਆਂ ਸੀ, ਪਰ ਦੀਪ ਸਿੱਧੂ ਨਹੀਂ ਸੀ ਚਾਹੁੰਦਾ। ਜਿਵੇਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਦੋਂ ਅਕਾਲ ਤਖਤ ਤੇ ਸੀ, ਉਦੋਂ ਬਹੁਤ ਸਾਰੇ ਸਾਡੇ ਅਖੌਤੀ ਪੰਥਕ ਲੋਕਾਂ ਨੇ ਉਹਨਾਂ ਦਾ ਵਿਰੋਧ ਵੀ ਕੀਤਾ ਸੀ, ਪਰ ਸੰਤਾਂ ਨੂੰ ਪਤਾ ਸੀ ਕਿ ਸਰਕਾਰ ਦੇ ਬੰਦੇ ਆ, ਵਿੱਚ ਲੜਾਈ ਪਾਉਣਾ ਚਾਹੁੰਦੇ ਆ, ਜੇ ਸਾਡੇ 'ਚ ਲੜਾਈ ਪੈ ਗਈ ਸਰਕਾਰ ਨੂੰ ਵਿੱਚ ਵੜਨ ਦਾ ਮੌਕਾ ਮਿਲ ਜੂ। ਦੀਪ ਸਿੱਧੂ ਨੂੰ ਵੀ ਪਤਾ ਸੀ ਉੱਥੇ ਕਿ ਜੇਕਰ ਸਾਡੇ 'ਚ ਲੜਾਈ ਪੈਂਦੀ ਆ ਤੇ ਸਰਕਾਰ ਤੇ ਵਿੱਚ ਵੜਨਾ ਚਾਹੁੰਦੀ ਆ। ਇਸ ਕਰਕੇ ਜਿਹੜੇ ਸਿਆਣੇ ਜਰਨੈਲ ਹੁੰਦੇ ਆ ਉਹ ਸਟੇਜਾਂ ਦੀ ਪਰਵਾਹ ਨਹੀਂ ਕਰਦੇ, ਉਹ ਤਾਂ ਲਾਈਨ ਉੱਥੋਂ ਸ਼ੁਰੂ ਹੁੰਦੀ ਜਿੱਥੋਂ ਸੱਚੇ ਬੰਦੇ ਤੇ ਚੰਗੇ ਜਰਨੈਲ ਖੜੇ ਹੁੰਦੇ, ਉੱਥੋਂ ਲਾਈਨ ਖੜੀ ਹੁੰਦੀ ਆ, ਨਾ ਕਿ ਲਾਈਨ 'ਚ ਜਾ ਕੇ ਲੱਗਦੇ ਆ। ਦੀਪ ਸਿੱਧੂ 'ਚ ਇਹ ਕੁਆਲਿਟੀ ਸੀ, ਜਿੱਥੇ ਖੜਦਾ ਸੀ ਉੱਥੇ ਇਕੱਠ ਕਰ ਸਕਦਾ ਸੀ ਵੱਡੇ ਉਹ, ਉਹਨੂੰ ਇਹਨਾਂ ਦੇ ਸਟੇਜਾਂ ਦੀ ਲੋੜ ਨਹੀਂ ਸੀ।
ਪ੍ਰਧਾਨ ਜੀ, ਇੱਕ ਆਖਰੀ ਸਵਾਲ ਹੈ, ਜਿਵੇਂ ਤੁਹਾਡਾ ਟਰੈਕਟਰ ਹੁਣ ਸਾਰਿਆਂ ਤੋਂ ਮੂਹਰੇ ਖੜਾ ਅਗਵਾਈ ਕਰ ਰਿਹਾ, ਕੀ ਹੁਣ ਬੈਰੀਕੇਡ ਪੱਟ ਕੇ ਦਿੱਲੀ ਜਾਣ ਦੀ ਪੂਰੀ ਤਿਆਰੀ ਹੈ?
ਦੇਖੋ ਜੀ, ਇਹ ਸਾਡੇ ਜਿਹੜੇ ਆਗੂ ਆ ਨਾ, ਉਹਨਾਂ ਦੀ ਕਮਾਂਡ ਦੇ ਥੱਲੇ ਸਾਰਾ ਕੁਝ ਹੋਣਾ।
ਹਾਂਜੀ, ਹਾਂਜੀ,
ਜੋ ਉਹਨਾਂ ਦਾ ਫੈਸਲਾ ਹੋਊਗਾ, ਜੇ ਉਹ ਕਹਿਣਗੇ ਸ਼ਾਂਤਮਈ ਢੰਗ ਨਾਲ ਇੱਥੇ ਇੱਕ ਦਿਨ ਰੁਕਣਾ ਹੈ ਤਾਂ ਰੁਕਿਆ ਜਾਊਗਾ, ਜੇ ਉਹ ਕਹਿਣਗੇ ਬੈਰੀਕੇਡ ਪੱਟਣੇ ਆ ਤੇ ਬੈਰੀਕੇਡ ਪੱਟੇ ਵੀ ਜਾਣਗੇ। ਇਹ ਇਹਨਾਂ ਦੇ ਮੂਹਰੇ ਬੈਰੀਕੇਡ ਕੋਈ ਵੱਡੀ ਚੀਜ਼ ਨਹੀਂ, ਇਹਨਾਂ ਦੇ ਬ੍ਰੇਕਾਂ ਦੇ ਉੱਤੇ ਪੈਰ ਰੱਖਿਆ ਇੱਕ ਡਿਸਪਲਿਨ ਦਾ, ਕਿਉਂਕਿ ਅਸੀਂ ਕੌਮ ਜਿਹੜੀ ਤੱਤੀਆਂ ਤਵੀਆਂ ਤੇ ਬਹਿ ਕੇ ਵੀ ਸ਼ਾਂਤ ਰਹਿੰਦੀ ਆ, ਪਰ ਜਦੋਂ ਸਾਡੀ ਸ਼ਾਂਤੀ ਨੂੰ ਜ਼ਿਆਦਾ ਹੀ ਕੋਈ ਮਜ਼ਾਕ ਬਣਾਉਣ ਲੱਗ ਜੇ ਤੇ ਫਿਰ ਬੰਦਾ ਸਿੰਘ ਬਹਾਦਰ ਬਣਨ ਲੱਗੇ ਵੀ ਇਹਨਾਂ 'ਚ ਦੇਰ ਨਹੀਂ ਲੱਗਣੀ ਇਹ ਲੋਕ। ਪਰ ਅਸੀਂ ਡਿਸਪਲਿਨ 'ਚ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਦੇ ਆਗੂਆਂ ਆਗੂਆਂ ਦੀ ਜਿਹੜੀ ਅਗਵਾਈ ਆ ਉਹਨਾਂ ਦੇ ਹੁਕਮ ਦੇ ਵਿੱਚ ਚੱਲ ਰਹੇ ਆ, ਜਿਵੇਂ ਵੀ ਉਹਨਾਂ ਦਾ ਹੁਕਮ ਹੋਊਗਾ ਉਹਦੀ ਪਾਲਣਾ ਕੀਤੀ ਜਾਊਗੀ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਤੁਸੀਂ ਗੱਲਬਾਤ ਸੁਣੀ ਆ ਬਾਈ ਵਾਰਸ ਪੰਜਾਬ ਦੇ ਜਥੇਬੰਦੀ ਦੇ ਅ, ਪ੍ਰਧਾਨ ਸਾਹਿਬ ਦੀ। ਸੋ ਜੇ ਤੁਹਾਨੂੰ ਗੱਲਬਾਤ ਚੰਗੀ ਲੱਗੀ ਤਾਂ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਤੇ ਜੁੜੇ ਰਹੋ ਚੈਨਲ ਰੰਗਲਾ ਪੰਜਾਬ ਦੇ ਨਾਲ। ਅੱਗੇ ਦੀ ਪਲ ਪਲ ਦੀ ਅਪਡੇਟ ਤੁਹਾਨੂੰ ਰੰਗਲਾ ਪੰਜਾਬ ਚੈਨਲ ਤੇ ਦਿੰਦੇ ਰਵਾਂਗੇ। ਧੰਨਵਾਦ ਜੀ।